ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਲਾਲਜੀਤ ਭੁੱਲਰ ਦੀ ਚੋਣ ਮੁਹਿੰਮ ਨੂੰ ਮਿਲਿਆ ਵੱਡਾ ਹੁੰਗਾਰਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਰਨ ਤਾਰਨ ਬੋਹੜੀ ਚੌਂਕ ਪਹੁੰਚੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦੇਸੀ ਪੰਜਾਬ ਤੇ ਮੈਂ ਹਾਂ ਪ੍ਰਗਟ ਸਿੰਘ। ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਲਾਲਜੀਤ ਭੁੱਲਰ ਦੇ ਹੱਕ ਵਿੱਚ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਨੇ ਅੱਜ ਜਿਹੜਾ ਬੋਹੜੀ ਚੌਂਕ ਵਿਖੇ ਤਰਨਤਾਰਨ ਵਿਖੇ ਪਹੁੰਚ ਰਹੇ ਨੇ। ਸਾਡੇ ਨਾਲ ਸੀਨੀਅਰ ਆਗੂ ਡਾਕਟਰ ਕੁਲਦੀਪ ਸਿੰਘ ਜੀ ਰੰਧਾਵਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਅੱਜ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਆਪ ਇੱਥੇ ਤਰਨਤਾਰਨ ਦੇ ਲਾਲਜੀਤ ਭੁੱਲਰ ਦੇ ਹੱਕ ਵਿੱਚ ਜਿਹੜਾ ਰੋਡ ਸ਼ੋਅ ਕਰ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਤਰਨਤਾਰਨ ਹਲਕਾ ਅੱਗੇ ਹੀ ਬੜਾ ਮਜ਼ਬੂਤ ਆ, ਪਰ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਤਰਨਤਾਰਨ ਸਾਡੇ ਸ਼ਹਿਰ ਦੇ ਵਿੱਚ ਆ ਰਹੇ ਆ ਤੇ ਉਹਦੇ ਨਾਲ ਹੋਰ ਵੱਡਾ ਹੁੰਗਾਰਾ ਮਿਲੂਗਾ ਤੇ ਲਾਲਜੀਤ ਭੁੱਲਰ ਨੂੰ ਇਸ ਹਲਕੇ ਦੇ ਤੋਂ, ਖਡੂਰ ਸਾਹਿਬ ਦੇ ਤੋਂ ਵੱਡੀ ਜਿੱਤ ਮਿਲੂਗੀ।
ਜਿਸ ਤਰ੍ਹਾਂ ਦੇਖ ਸਕਦੇ ਆ ਕਿ ਅਸੀਂ ਅਜੇ ਮੁੱਖ ਮੰਤਰੀ ਸਾਹਿਬ ਪਹੁੰਚੇ ਨੇ ਤੇ ਪਹੁੰਚੇ ਨਹੀਂ ਨੇ, ਪਰ ਫਿਰ ਵੀ ਦੇਖਣ ਨੂੰ ਮਿਲਿਆ ਸਾਰਾ ਬਾਜ਼ਾਰ ਜਾਂ ਸਾਰਾ ਰੋਡ ਜਿਹੜਾ ਪੂਰਾ ਸੰਗਤ ਦੇ ਨਾਲ ਜਿਹੜਾ ਉਹਨਾਂ ਦੀ ਵੇਟ ਕਰ ਰਿਹਾ। ਕੀ ਕਹਿਣਾ ਚਾਹੁੰਦੇ ਇਸ?
ਦੇਖੋ ਜੀ, ਲੋਕ ਜਿਹੜੇ ਨੇ ਉਹ ਆਮ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੇ ਨਾਲ ਨੇ, ਆਮ ਪਾਰਟੀ ਦੇ ਨਾਲ ਪੂਰਾ ਸਹਿਯੋਗ ਕਰਦੇ ਨੇ। ਇਸੇ ਗੱਲ ਤੋਂ ਪਤਾ ਲੱਗਦਾ ਵੀ ਲੋਕ ਜਿਹੜੇ ਆ ਮੁੱਖ ਮੰਤਰੀ ਸਾਹਿਬ ਨੂੰ ਵੇਖਣ ਵਾਸਤੇ, ਉਹਨਾਂ ਦੀ ਗੱਲਬਾਤ ਸੁਣਨ ਵਾਸਤੇ ਸੜਕਾਂ ਦੇ ਜਿਹੜੇ ਤਿਆਰ ਖੜੇ ਆ।
ਕਿੰਨਾ ਕੁ ਇਕੱਠ ਹੁੰਦਾ ਮਾਨ ਹੈ ਸਰ?
ਇੱਥੇ ਕੋਈ ਕਮ ਸੇ ਕਮ ਜ਼ਿਆਦਾ ਨਹੀਂ ਤੇ ਕੋਈ ਲੱਖ 1.5 ਲੱਖ ਦੇ ਲਗਭਗ ਜਿਹੜਾ ਇਕੱਠ ਤਰਨਤਾਰਨ ਦੇ ਵਿੱਚ ਨਾਲ ਚੱਲੂਗਾ ਉਹਨਾਂ ਦੇ।
ਕੀ ਲੱਗਦਾ ਕਿ ਜਿਹੜਾ ਅੱਜ ਜਿਹੜਾ ਭਗਵੰਤ ਮਾਨ ਸਾਹਿਬ ਜਦੋਂ ਆ ਰਹੇ ਨੇ ਇੱਥੇ, ਕਿ ਜਿਹੜਾ ਹੋਰ ਵੀ ਉਤਸ਼ਾਹ ਜਿਹੜਾ ਲਾਲਜੀਤ ਭੁੱਲਰ ਦੇ ਹੱਕ ਵਿੱਚ ਵਧੇਗਾ ਜੀ?
ਬਿਲਕੁਲ ਜੀ, ਮੁੱਖ ਮੰਤਰੀ ਸਾਹਿਬ ਦੇ ਇੱਥੇ ਆਉਣ ਕਰਕੇ ਅੱਜ ਹੋਰ ਜਿਹੜਾ ਮੈਂਡੇਟ ਮਿਲਣਾ, ਜਿਹੜਾ ਲੋਕਾਂ ਲਈ ਵੱਡੀ ਜਿੱਤ ਮਿਲਣੀ ਹੈ, ਉਹਦੇ ਵਿੱਚ ਹੋਰ ਵਾਧਾ ਹੋਊਗਾ।
ਉਹ ਸਨ ਸਾਡੇ ਨਾਲ ਕੁਲਦੀਪ ਸਿੰਘ ਜੀ ਰੰਧਾਵਾ, ਸੀਨੀਅਰ ਆਗੂ ਆਮ ਆਦਮੀ ਪਾਰਟੀ। ਉਹਨਾਂ ਦਾ ਕਹਿਣਾ ਕਿ ਅੱਜ ਦਾ ਜਿਹੜਾ ਯਕੀਨੀ ਜਿੱਤ ਬਣ ਗਈ ਹੈ ਕਿ ਭਗਵੰਤ ਮਾਨ ਜੀ ਜਿਹੜੇ ਲਾਲਜੀਤ ਭੁੱਲਰ ਦੇ ਹੱਕ ਵਿੱਚ ਆ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਸਾਰਾ ਬਾਜ਼ਾਰ ਜਿਹੜਾ ਕਿ ਤਿਲ ਸੁੱਟਣ ਵਾਲੀ ਜਗ੍ਹਾ ਨਹੀਂ ਹੈਗੀ ਕਿ ਸਾਰੇ ਲੋਕ ਜਿਹੜੇ ਭਗਵੰਤ ਮਾਨ ਜੀ ਦੀ ਵੇਟ ਦੇ ਵਿੱਚ ਖੜੇ ਨੇ, ਇੰਤਜ਼ਾਰ ਦੇ ਵਿੱਚ ਖੜੇ ਨੇ। ਸੋ ਧੰਨਵਾਦ।
ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸਾਡੇ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਸੋ ਉਹਨਾਂ ਦੇ ਹੱਕ ਦੇ ਵਿੱਚ ਅੱਜ ਇੱਥੇ ਪ੍ਰਚਾਰ ਕਰਨ ਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਨੇ, ਕਿਉਂਕਿ ਅਸੀਂ ਜੋ ਵੀ ਕੰਮ ਕੀਤੇ ਪਿਛਲੇ 2 ਸਾਲ ਦੇ ਆਧਾਰ, ਉਸ ਦੇ ਆਧਾਰ ਤੇ ਹੀ ਅਸੀਂ ਜਿਹੜੀ ਆ ਵੋਟਾਂ ਦੀ ਮੰਗ ਕਰ ਰਹੇ ਹਾਂ। ਸੋ ਲੋਕ ਖੁਸ਼ ਨੇ, ਜਿਹੜੇ ਪਿਛਲੇ 2 ਸਾਲ ਦੇ ਵਿੱਚ ਕੰਮ ਹੋਏ ਨੇ, ਬਹੁਤ ਸਾਰੇ ਵੱਡੇ ਵੱਡੇ ਫੈਸਲੇ ਜਿਹੜੇ ਲੋਕ ਹਿੱਤ ਦੇ ਵਿੱਚ ਹੋਏ ਨੇ। ਸੋ ਜਿੱਥੇ 600 ਯੂਨਿਟ ਜਿਹੜੀ ਆ ਬੱਤੀ 2 ਮਹੀਨਿਆਂ ਦੀ ਮੁਫਤ ਦਿੱਤੀ ਜਾ ਰਹੀ ਆ, 90% ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ। ਉੱਥੇ ਹੀ ਸਕੂਲਾਂ ਦੀ ਦਸ਼ਾ ਸੁਧਾਰੀ ਜਾ ਰਹੀ ਆ, ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਾਇਆ ਜਾ ਰਿਹਾ, ਸਕੂਲਾਂ ਨੂੰ ਵਧੀਆ ਬਣਾਇਆ ਜਾ ਰਿਹਾ। 43,000 ਦੇ ਲਗਭਗ ਜਿਹੜਾ ਨੌਕਰੀਆਂ ਦਿੱਤੀਆਂ ਗਈਆਂ ਨੇ ਨੌਜਵਾਨਾਂ ਨੂੰ, ਉਹ ਵੀ ਬਿਨਾਂ ਕਿਸੇ ਪੱਖਪਾਤ ਦੇ, ਬਿਲਕੁਲ ਮੈਰਿਟ ਦੇ ਆਧਾਰ ਤੇ, ਨਾ ਕੋਈ ਸਿਫਾਰਿਸ਼ ਤੇ ਨਾ ਕੋਈ ਰਿਸ਼ਵਤ। ਸੋ ਇਸੇ ਤਰ੍ਹਾਂ ਹੀ ਜਿਹੜਾ ਵਾ 43 ਸੇਵਾਵਾਂ ਲੋਕਾਂ ਨੂੰ ਘਰ ਘਰ ਪਹੁੰਚਾਉਣ ਦੇ ਯਤਨ ਕੀਤੇ ਜਾ ਰਹੇ ਨੇ। 1076 ਤੇ ਫੋਨ ਕਰਦੇ ਨੇ, ਉਹਨਾਂ ਨੂੰ ਸੇਵਾ ਜਿਹੜੀ ਆ ਬਾਹਰ ਆਣ ਕੇ ਮਿਲਦੀ ਆ। ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਨਹਿਰਾਂ ਦਾ, ਹੋਰ ਵੀ ਬਹੁਤ ਸਾਰੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ। ਸਰਕਾਰੀ ਥਰਮਲ ਪਲਾਂਟ ਗੋਇੰਦਵਾਲ ਖਰੀਦ ਕੇ ਸਰਕਾਰੀ ਬਣਾਇਆ ਗਿਆ ਵਾ। ਮੈਂ ਵੀ ਹਲਕੇ ਦੇ ਵਿੱਚ ਜਥਾ ਸ਼ਕਤੀ ਕੰਮ ਕੀਤੇ, ਜਿੱਥੇ ਬਹੁਤ ਸਾਰੀਆਂ ਸੜਕਾਂ ਬਣਾਈਆਂ ਵਾ, ਪਿੰਡਾਂ ਦੀਆਂ ਫਿਰਨੀਆਂ ਪੱਕੀਆਂ ਕੀਤੀਆਂ ਵਾ, ਖੇਡ ਮੈਦਾਨ ਜਿਹੜੇ ਸਵਾਰੇ ਜਾ ਰਹੇ ਨੇ, ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਾਉਣ ਲਈ ਖੇਡ ਕਿੱਟਾਂ ਦਿੱਤੀਆਂ ਜਾ ਰਹੀਆਂ। ਜਿੱਥੇ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਜਾਂਦੀਆਂ ਹਰ ਸਾਲ, ਉੱਥੇ ਅਸੀਂ ਵੀ ਹਲਕੇ ਦੇ ਵਿੱਚ ਬਹੁਤ ਸਾਰੇ ਜਿਹੜੇ ਮੈਚ ਕਰਾਉਣੇ ਆ, ਖਿਡਾਰੀਆਂ ਦੇ ਵਿੱਚ, ਉਹਨਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਪੈਦਾ ਹੋ ਰਿਹਾ, ਉਹਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਕੱਢ ਕੇ ਜਿਹੜਾ ਵਾ ਖੇਡਾਂ ਵਾਲੇ ਪਾਸੇ ਲਾਉਣ ਦੇ ਯਤਨ ਕੀਤੇ ਜਾ ਰਹੇ। ਸੋ ਲੋਕ ਖੁਸ਼ ਨੇ ਅੱਜ ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਤੇ ਸਾਨੂੰ ਉਮੀਦ ਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਖਡੂਰ ਸਭਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ, ਉਹ ਇੱਥੋਂ ਵੱਡੀ ਬਹੁਮਤ ਦੇ ਨਾਲ ਜਿੱਤਣਗੇ।
ਡਾਕਟਰ ਸਾਹਿਬ, ਪੰਥਕ ਹਲਕੇ ਦੀ ਗੱਲ ਕਰਦੇ ਪਏ ਆ, ਪੰਥਕ ਹਲਕਾ ਵਾ, ਉਹਦੇ ਕਰਕੇ ਕਿਵੇਂ ਦੇਖਦੇ ਹੋ ਪੰਥਕ ਹਲਕੇ ਦਾ?
ਵੇਖੋ ਜੀ, ਪੰਥਕ ਜਿਹੜਾ ਹਲਕਾ ਉਹ ਪਤਾ ਨਹੀਂ ਇਹ ਕੀ ਪੰਥ ਆ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸੀ, ਜਿਹੜਾ ਹੱਕ ਸੱਚ ਤੇ ਇਨਸਾਫ ਤੇ ਚੱਲਣ ਵਾਲਾ ਖਾਲਸਾ ਸੀ ਕਿ ਜਿਹੜਾ ਜ਼ੁਲਮ ਦੇ ਵਿਰੁੱਧ ਲੜਦਾ ਸੀ, ਪਰ ਅੱਜ ਉਹ ਕੋਈ ਵੀ ਪੰਥ ਕਿਤੇ ਦਿਸ ਨਹੀਂ ਰਿਹਾ। ਜਿੰਨਾ ਇਸ ਅਕਾਲੀ ਸਰਕਾਰ ਨੇ ਪਿਛਲੇ ਸਮੇਂ ਦੇ ਦੌਰਾਨ ਪੰਥ ਦਾ ਨੁਕਸਾਨ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ। ਸੋ ਅੱਜ ਜਿਹੜੇ ਲੋਕ ਪੰਥ ਨੂੰ ਨਹੀਂ, ਅੱਜ ਲੋਕ ਕੰਮਾਂ ਦੇ ਆਧਾਰ ਤੇ ਜਿਹੜਾ ਵੋਟ ਪਾਉਣਗੇ, ਪਾ ਰਹੇ ਨੇ। ਇਸੇ ਕਰਕੇ ਹੀ ਪਿਛਲੀ ਵਾਰੀ ਵੀ 2022 ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਅੱਗੇ ਵੀ ਸਾਡਾ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਤੇ ਪੰਜਾਬ ਦੇ ਵਿੱਚ 13 ਉਮੀਦਵਾਰ ਬੜੀ ਵੱਡੀ ਬਹੁਮਤ ਦੇ ਨਾਲ ਜਿੱਤਣਗੇ।
13-0 ਦਾ ਜਿਹੜਾ ਨਾਅਰਾ ਹੈਗਾ ਵਾ, ਜਿਹੜੀ ਅਕਾਲੀ ਪਾਰਟੀ ਕਹਿੰਦੀ ਵੀ 13-0 ਇਹਨਾਂ ਦਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦੋਵਾਂ ਦਾ ਗੱਠਜੋੜ ਹੈਗਾ, ਇਹ ਬਰਾਬਰ ਮੈਚ ਖੇਡਦੇ ਪਏ ਆ।
ਵੇਖੋ ਜੀ, ਪੰਜਾਬ ਦੇ ਵਿੱਚ ਕੋਈ ਗੱਠਜੋੜ ਨਹੀਂ ਗਾ, ਇੰਡੀਆ ਅਲਾਇੰਸ ਹੈਗੀ ਆ। ਹੋਰਨਾਂ ਸੂਬਿਆਂ ਦੇ ਵਿੱਚ ਕਾਂਗਰਸ ਦੇ ਨਾਲ ਜਿਹੜਾ ਵਾ ਉਹ ਗੱਠਜੋੜ ਹੈਗਾ, ਪਰ ਪੰਜਾਬ ਦੇ ਵਿੱਚ ਨਹੀਂ। ਪੰਜਾਬ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਲੇ ਇਕੱਲੇ ਜਿਹੜੇ ਆ ਉਹ ਲੜਾਈ ਲੜ ਰਹੇ ਨੇ। ਸੋ ਆਮ ਆਦਮੀ ਪਾਰਟੀ ਦੀ ਜਿਹੜੀ ਇਹਦੇ ਵਿੱਚ ਬੜ੍ਹਤ ਆ।
ਅੰਮ੍ਰਿਤਪਾਲ ਜੀ ਵੀ ਚੋਣ ਮੈਦਾਨ ਵਿੱਚ ਹੈਗੇ ਨੇ, ਲੋਕਾਂ ਦੀ ਬੜੀ ਆਵਾਜ਼ ਆਉਂਦੀ ਆ, ਲੋਕ ਬੁਹਾਰੇ ਕਰਕੇ ਗੱਲ ਕਰਦੇ ਵੀ ਕਿ ਅੰਮ੍ਰਿਤਪਾਲ ਜਿੱਤਣਗੇ, ਕਿਹਦਾ ਇਹਦਾ ਮੁਕਾਬਲਾ ਕਿਹਦਾ ਦੇਖਦੇ ਹੋ?
ਵੇਖੋ ਜੀ, ਇਹ ਤੇ ਲੋਕਾਂ ਨੇ ਜਿਤਾਉਣਾ ਵਾ, ਲੋਕਾਂ ਨੇ ਕੰਮ ਵੇਖਣੇ ਨੇ। ਬਾਕੀ ਹਰ ਇੱਕ ਨੂੰ ਲੋਕਤੰਤਰ ਦੇ ਵਿੱਚ ਚੋਣ ਲੜਨ ਦਾ ਹੱਕ ਆ। ਸੋ ਅੰਮ੍ਰਿਤਪਾਲ ਜੀ ਵੀ ਆਪਣਾ ਜਿਹੜਾ ਪ੍ਰਚਾਰ ਕਰ ਰਹੇ ਨੇ, ਉਹਦੇ ਜਿਹੜੇ ਅਗਾੜੀ ਉਹਨਾਂ ਦੇ ਹੈਗੇ ਨੇ ਸਾਥੀ ਉਹਨਾਂ ਦੇ, ਉਹ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਜਿਹੜੀ ਹਰ ਪਾਰਟੀ ਆਪਣਾ ਪ੍ਰਚਾਰ ਕਰ ਰਹੀ ਆ, ਲੋਕਾਂ ਨੇ ਦੇਖਣਾ ਕੀ ਜਿਹੜਾ ਵਾ ਦੇਸ਼ ਦੇ ਹਿੱਤ ਵਿੱਚ ਆ, ਕੀ ਪੰਜਾਬ ਦੇ ਹਿੱਤ ਵਿੱਚ ਆ, ਉਹਨਾਂ ਦੇ ਕੰਮ ਕੌਣ ਕਰੇਗਾ, ਕੌਣ ਅੱਗੇ ਕਰ ਰਿਹਾ। ਸੋ ਆਮ ਆਦਮੀ ਪਾਰਟੀ ਜਿਹੜੇ ਉਹਦੇ ਕੰਮਾਂ ਤੋਂ, ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਲੋਕ ਖੁਸ਼ ਨੇ ਤੇ ਸਾਨੂੰ ਪੱਕੀ ਉਮੀਦ ਆ ਕਿ ਸਾਡੇ ਇੱਥੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਥੋੜ੍ਹੀ ਨਹੀਂ, ਬਹੁਤ ਵੱਡੀ ਬਹੁਮਤ ਦੇ ਨਾਲ ਜਿੱਤਣਗੇ।
ਵੱਖ ਵੱਖ ਪਿੰਡਾਂ 'ਚ ਕੰਪੇਨ ਕੀਤੀ, ਲੋਕਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਮਿਲਿਆ ਵੇਖਣ?
ਬਹੁਤ ਸਾਰਾ ਜੀ, ਲੋਕ ਜਿਹੜੇ ਨੇ ਉਹ ਤੇ ਆਂਹਦੇ ਜੀ ਜਲਦੀ ਜਲਦੀ ਵੋਟਾਂ ਆਉਣ ਤੇ ਅਸੀਂ ਝਾੜੂ ਦਾ ਬਟਨ ਪਾਈਏ ਤੇ ਜਿਹੜਾ ਆਮ ਆਦਮੀ ਪਾਰਟੀ ਉਹਨੂੰ ਸਪੋਰਟ ਕਰਕੇ ਤੇ ਪੰਜਾਬ ਨੂੰ ਹੋਰ ਖੁਸ਼ਹਾਲੀ ਦੇ ਰਾਹ ਤੇ ਤੋਰੀਏ। ਪਹਿਲਾਂ ਵੀ ਭਗਵੰਤ ਮਾਨ ਸਰਕਾਰ ਜਿਹੜੀ ਆ ਵਧੀਆ ਕੰਮ ਕਰ ਰਹੀ ਆ। ਜਦੋਂ ਸਾਡੇ ਲੋਕ ਸਭਾ ਦੇ ਜਿਹੜੇ ਮੈਂਬਰ ਨੇ ਉਹ ਦਿੱਲੀ ਜਾਣਗੇ ਜਿੱਤ ਕੇ, ਤਾਂ ਉੱਥੇ ਜਿਹੜਾ ਹੋਰ ਹੁੰਗਾਰਾ ਮਿਲੇਗਾ। ਜਿਹੜਾ ਸਾਡਾ ਮੋਦੀ ਸਰਕਾਰ ਨੇ ਲਗਭਗ 10,000 ਕਰੋੜ ਰੁਪਈਆ ਰੋਕਿਆ ਵਾ, ਉਹ ਵੀ ਆਪਣੇ ਉੱਥੇ ਲੜ ਕੇ ਹੱਕ ਲੈ ਆਉਣਗੇ ਤੇ ਪੰਜਾਬ ਦੇ ਹੱਕਾਂ ਦੀ ਲੜਾਈ ਕਰਨਗੇ।
ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਲਾਲਜੀਤ ਭੁੱਲਰ ਦੇ ਹੱਕ ਵਿੱਚ ਆ ਰਹੇ ਨੇ। ਉੱਥੇ ਸਾਡੇ ਨਾਲ ਵੀਰ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਲਜੀਤ ਰਾਓ ਰੌਣੀ ਪਿੰਡ ਤੋਂ ਨੰਬਰਦਾਰ ਪਹੁੰਚਿਆ ਆਪਦਾ ਜਥਾ ਲੈ ਕੇ। ਲਾਲਜੀਤ ਭੁੱਲਰ ਬਹੁਤ ਵਧੀਆ ਨੁਮਾਇੰਦਾ ਸਾਨੂੰ। ਪਹਿਲੋਂ ਸੋਹਲ ਨਾਲ ਦਾ ਐਮਐਲਏ ਸਾਨੂੰ ਬਹੁਤ, ਜਿੰਨਾ ਚਿਰ ਜ਼ਿੰਦਗੀ ਸਾਡੀ ਹੋ ਗਈ ਕੋਈ ਨਹੀਂ ਵੱਜਾ ਜਿੱਡਾ ਵਧੀਆ ਐਮਐਲਏ ਵੱਜਾ।
ਤੇ ਕੀ ਲੱਗਦਾ ਤੁਹਾਨੂੰ, ਮਾਹੌਲ ਕਿੱਦਾਂ ਦਾ ਬਣਿਆ ਹੋਇਆ ਅੱਜ ਦਾ?
ਲਾਲਜੀਤ ਬਹੁਤ ਲੀਡ ਤੇ ਜਿੱਤ ਰਿਹਾ ਵਾ, ਉਹ ਸਾਰਿਆਂ ਨੂੰ ਦੀਂਹਦਾ ਵਾ। ਉੱਤੋਂ ਸਾਰੇ ਮੈਕ ਕਹਿ ਰਹੇ ਆ, ਵਿੱਚੋਂ ਮੈਕ ਨੂੰ ਨਹੀਂ ਵੀ ਹੈਗੇ ਕਈ, ਤੇ ਲੋਕ ਵਿਖਾਵਾ ਕਰ ਰਹੇ ਆ।
ਧੰਨਵਾਦ।
ਅੱਜ ਸੀਐਮ ਮਾਨ ਜੀ ਆ ਰਹੇ ਆ, ਕਿੰਨਾ ਕੁ ਉਤਸ਼ਾਹ ਵਾ, ਕਿਵੇਂ ਲੱਗਦੇ ਸੀ ਉਹ ਚੀਜ਼ਾਂ?
ਵੇਖੋ, ਸੀਐਮ ਸਾਹਿਬ ਨੂੰ ਪੰਜਾਬ ਦੀ ਜਨਤਾ ਬਹੁਤ ਜ਼ਿਆਦਾ ਪਿਆਰ ਸਤਿਕਾਰ ਕਰਦੀ, ਦਿਲੋਂ ਕਰਦੀ ਆ, ਕਿਉਂਕਿ ਕਈ ਸੀਐਮ ਇੱਥੇ ਬਣਦੇ ਰਹੇ, ਗੱਲਾਂ ਨਾਲ ਕੜਾਹ ਬਥੇਰੇ ਲੋਕਾਂ ਨੂੰ ਖਵਾਏ ਆ, ਤੇ ਜਨਤਾ 2 ਸਾਲਾਂ 'ਚ ਵੇਖ ਲਿਆ ਕਿ ਵਾਕਿਆ ਜੋ ਸੀਐਮ ਨੇ ਕਿਹਾ ਉਹ ਕੀਤਾ। ਜਿਹੜੇ ਪਿੰਡਾਂ ਦੇ ਕਿਸਾਨ ਆ, ਉਹਨਾਂ ਨੂੰ ਪੁੱਛ ਕੇ ਵੇਖਿਓ, 12-12, 15-15 ਸਾਲ ਹੋ ਗਏ, ਖਾਲ ਨਹਿਰਾਂ ਸਭ ਸੁੱਕ ਗਈਆਂ, ਕਿਤੇ ਪਾਣੀ ਤੁਸੀਂ ਅੱਜ ਤੱਕ ਸੂਇਆਂ 'ਚ ਕਿਤੇ ਵੇਖਿਆ ਨਹੀਂ ਹੋਣਾ। ਹੁਣ ਇਸ ਵੇਲੇ ਵੇਖ ਲਿਓ, ਡਕਾ ਡਕ ਭਰੇ ਸੂਏ ਖਾਲ, ਲੋਕਾਂ ਨੇ ਮੋਟਰਾਂ ਬੰਦ ਕੀਤੀਆਂ ਕਿਸਾਨਾਂ ਨੇ, ਨਹਿਰਾਂ ਦੇ ਪਾਣੀ ਜਿਹੜੇ ਆ ਨਾ ਟਿੱਲਿਆਂ ਤੱਕ ਚਾੜ੍ਹ ਦਿੱਤੇ ਸੀਐਮ ਮਾਨ ਨੇ। ਦੂਜਾ ਨੰਬਰ 42-43 ਹਜ਼ਾਰ ਜੌਬ ਦਿੱਤੀ ਆ ਬੱਚਿਆਂ ਨੂੰ। ਉਹਨਾਂ ਨਹੀਂ ਵੇਖਿਆ ਗਰੀਬ ਅਮੀਰ, ਉਹਨਾਂ ਮੈਰਿਟ ਦੇ ਆਧਾਰ ਤੇ ਜੌਬਾਂ ਦਿੱਤੀਆਂ ਵਾ। ਕਿਤੇ ਕਿਸੇ ਤੋਂ 2 ਰੁਪਈਏ ਨਹੀਂ ਕਿਸੇ ਨੇ ਡਿਮਾਂਡ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ। 42,000 ਬੱਚਿਆਂ ਜਿਨ੍ਹਾਂ ਨੂੰ ਜੌਬਾਂ ਮਿਲ ਗਈਆਂ, ਕਿਤੇ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਪੁੱਛ ਕੇ ਵੇਖਿਓ ਵੀ ਤੁਹਾਡਿਆਂ ਬੱਚਿਆਂ ਨੂੰ ਜੌਬਾਂ ਕਿਵੇਂ ਮਿਲ ਗਈਆਂ ਵਾ। ਕਿਸੇ ਨੇ 10 ਰੁਪਈਏ ਦੀ ਡਿਮਾਂਡ ਵੀ ਕੀਤੀ ਹੋਵੇ। ਕਾਬਲੀਅਤ ਵਾਲਿਆਂ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹਾਈ ਕੀਤੀ ਆ, ਮੈਰਿਟ ਦੇ ਆਧਾਰ ਤੇ ਉਹਨਾਂ ਨੂੰ ਜੌਬਾਂ ਮਿਲ ਗਈਆਂ ਵਾ। ਇਹੋ ਜਿਹੀਆਂ ਸਰਕਾਰਾਂ ਨੂੰ ਲੋਕ ਲਾਇਕ ਕਰਦੇ ਆ। ਪਹਿਲੀਆਂ ਸਰਕਾਰਾਂ ਵੇਲੇ ਬੱਚਾ ਪੜ੍ਹਦਾ ਸੀ ਮਿਹਨਤ ਕਰਕੇ, ਫਿਰ ਵੀ ਉਹ ਤੋਂ 5-7 ਲੱਖ ਰੁਪਏ ਦੀ ਛੋਟੀ ਮੋਟੀ ਜਿੱਡੀ ਜੌਬ ਗਈ, ਉਹਦੇ ਮੁਤਾਬਕ ਰਿਸ਼ਵਤ ਮੰਗੀ ਜਾਂਦੀ ਸੀ ਤੇ ਉਹ ਬੱਚਾ ਫਿਰ ਵੀ ਦਿਹਾੜੀਆਂ ਕਰਨ ਲਈ ਮਜਬੂਰ ਹੋ ਜਾਂਦਾ ਸੀ, ਕਿਉਂਕਿ ਬੱਚੇ ਕੋ ਗਰੀਬ ਬੰਦੇ, ਗਰੀਬ ਦੇ ਬੱਚੇ ਕੋ 5-7 ਲੱਖ ਦੇਣ ਜੋਗਾ ਨਹੀਂ ਸੀ ਹੁੰਦਾ, ਤੇ ਉਹ ਮੁੜ ਕੇ ਪੜ੍ਹ ਲਿਖ ਕੇ ਵੀ ਦਿਹਾੜੀਆਂ ਕਰਦੇ ਰਹੇ ਲੋਕ। ਮੁੜ ਕੇ ਉਹਨਾਂ ਦੀਆਂ ਉਮਰਾਂ ਓਵਰੇਜ ਹੋ ਗਈਆਂ। ਪਰ ਜਿਹੜੀ ਮਾਨ ਸਰਕਾਰ ਨੇ, ਸ੍ਰੀ ਅਰਵਿੰਦ ਕੇਜਰੀਵਾਲ ਨੇ ਸਰਕਾਰ ਪੰਜਾਬ ਦੇ ਵਿੱਚ ਜਨਤਾ ਨੇ ਪਿਆਰ ਸਤਿਕਾਰ ਕੀਤਾ ਤੇ ਸਰਕਾਰ ਬਣਾਈ ਆ, ਉਹਨਾਂ ਨੇ ਬਿਨਾਂ ਰਿਸ਼ਵਤਾਂ ਤੋਂ, ਸਭ ਤੋਂ ਵੱਡਾ ਕੰਮ ਇਹ ਆ, ਜਿਹੜਿਆਂ ਬੱਚਿਆਂ ਨੇ ਪੜ੍ਹਾਈ ਲਿਖਾਈ ਕੀਤੀ ਆ, ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਜੌਬਾਂ ਦਿੱਤੀਆਂ ਵਾ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੇ ਗਲੀਆਂ ਮੁਹੱਲਿਆਂ ਚੋਂ ਪੁੱਛ ਕੇ ਵੇਖੋ ਕਿਵੇਂ ਬੱਚਿਆਂ ਨੂੰ ਜੌਬਾਂ ਮਿਲੀਆਂ। ਇਨਸਾਫ ਦੀ ਲੜਾਈ ਆ ਇਨਸਾਫ ਪਾਰਟੀ ਕਰ ਰਹੀ ਆ, ਕਿਉਂਕਿ ਜੋ ਲੋਕਾਂ ਨੂੰ ਆਸ ਸੀ ਜਨਤਾ ਨੂੰ, ਉਹ ਕਰ ਰਹੀ ਆ। ਫਿਰ ਵੇਖੋ, ਹੁਣ ਤੱਕ ਹਸਪੀਟਲਾਂ ਦੇ ਵਿੱਚ ਜਿਹੜੇ ਆਪਣੇ ਸਕੂਲ ਜਿੰਨੇ ਸਰਕਾਰੀ ਦਾਇਰੇ ਸੀ ਵੀ ਬੰਦ ਹੋਣ ਦੇ ਕਿਨਾਰ ਤੇ ਆ ਗਏ ਸੀ, ਉਹਨਾਂ ਨੂੰ ਮੁੜ ਤੋਂ ਸੁਰਜੀਤ ਕੀਤਾ ਵਾ ਸਰਕਾਰ ਨੇ। ਇਸ ਕਰਕੇ ਚੰਗੇ ਚੰਗੇ ਜਿਹੜੇ ਜਨਤਾ ਦੇ, ਪਬਲਿਕ ਦੇ ਹਿੱਤ ਦੇ ਕਰਨ ਵਾਲੇ ਕੰਮ ਆ, ਰਾਤ ਦਿਨ ਮਾਨ ਸਰਕਾਰ, ਪੰਜਾਬ ਸਰਕਾਰ ਲੱਗੀ ਹੋਈ ਆ। ਇਸ ਕਰਕੇ ਪੰਜਾਬ ਦੀ ਜਨਤਾ ਜਾਣਦੀ ਆ, ਬਹੁਤ ਸੂਝਵਾਨ ਵਾ। ਜਿਹੜੇ ਇੱਥੇ ਕੋਈ ਵੀ ਬੰਦਾ ਕੋਈ ਪੰਥਕ ਪਾਰਟੀ ਦਾ ਨਾਂ ਲੈ ਕੇ ਕਿ ਪੰਥਕ ਅਸੀਂ, ਉਹ ਇਲੈਕਸ਼ਨਾਂ ਲੜਨ ਡਏ ਆ, ਪਰ ਨਹੀਂ, ਪੰਥਕ ਸਾਰਾ ਪੰਜਾਬ ਆ। ਪੰਥਕ ਕੋਈ ਇੱਕ ਆਦਮੀ ਨਹੀਂ ਹੋ ਸਕਦਾ। ਪੰਥਕ ਆਦਮੀ, ਪੰਥ ਉਹਨੂੰ ਕਿਹਾ ਜਾਂਦਾ ਵਾ, ਪੰਥ ਨਿਰੋਲ ਹੁੰਦਾ ਵਾ, ਉਹ ਇਲੈਕਸ਼ਨਾਂ ਨਹੀਂ ਲੜਦਾ।
ਇਸ ਕਰਕੇ ਚਲੋ ਅਸੀਂ ਪੰਜਾਬ ਦੀ ਜਨਤਾ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਸੂਝਵਾਨ ਜੋ, ਤੁਸੀਂ ਹਰ ਇੱਕ ਦੀ ਦਿਲ ਦੀਆਂ ਨੂੰ ਜਾਣਦੇ ਜੋ। ਜਦੋਂ ਵੀ ਆ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਸੀ, ਸਭ ਤੋਂ ਪਹਿਲਾਂ ਪੰਜਾਬ ਦੀ ਜਨਤਾ ਨੇ ਆਵਾਜ਼ ਉਠਾਈ ਸੀ ਵੀ ਇਹ ਕਾਲੇ ਕਾਨੂੰਨ ਮਾਰੂ ਆ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਪੜ੍ਹੇ ਲਿਖੇ ਅਵੇਅਰ ਆ, ਜਾਣਦੇ ਆ। ਇਸ ਕਰਕੇ ਗੱਲਾਂ 'ਚ ਆਉਣ ਵਾਲੇ ਨਹੀਂ ਇਹ। ਇਹਨਾਂ ਨੇ ਕੋਈ ਨਾ ਅਕਾਲੀ ਦਲ ਪੰਥਕ ਪਾਰਟੀ ਰਹਿ ਗਈ ਆ, ਨਾ ਕੋਈ ਹੋਰ ਅਦਰ ਦਲ ਪੰਥਕ ਪਾਰਟੀ ਆ, ਸਾਰਾ ਪੰਜਾਬ ਪੰਥਕ ਵਾ। ਜੇ ਕੋਈ ਗੱਲ ਕਰੇ ਵੀ ਸਾਡੇ ਪਾਰਟੀ ਆਮ ਦੀ ਕੋਈ ਉਂਗਲ ਕਰੇ ਉੱਤੇ ਕਿ ਉਹ ਪੰਥਕ ਨਹੀਂ, ਤੇ ਦੂਜਿਆਂ ਦੇ BJP ਵਾਲੇ ਕਿਤੇ ਪੰਥਕ ਵਾ? ਜਿਹੜੀ ਕਾਂਗਰਸ ਪਾਰਟੀ ਉਹ ਪੰਥਕ ਵਾ ਕਿਤੇ? ਕੋਈ ਪੰਥਕ ਪਾਰਟੀ ਨਹੀਂ ਕਿ ਦਿੱਲੀਓਂ ਸਾਰੀਆਂ ਪਾਰਟੀਆਂ ਚੱਲਦੀਆਂ ਵਾ। ਪੰਥਕ ਇੱਕ ਸਿਰਫ ਪੰਜਾਬ ਦਾ ਇਲਾਕਾ ਵਾ, ਪੰਜਾਬ ਪੰਥਕ ਵਾ, ਇਹਦੀ ਸੋਚ ਪੰਥਕ ਵਾ। ਇਹਨਾਂ ਨੇ ਆਪਣੇ ਆਪ ਪਹਿਲੀ ਤਰੀਕ ਵਾਲੇ ਦਿਨ ਰਿਜ਼ਲਟ ਦੇ ਦੇਣਾ ਪੰਥਕ ਦਾ, ਪੰਥਕ ਕੀ ਹੁੰਦਾ ਵਾ, ਕਿਉਂਕਿ ਪੰਥ ਵਾਲੇ ਬੰਦੇ ਜਿਹੜੇ ਆ ਉਹ ਇਲੈਕਸ਼ਨਾਂ ਨਹੀਂ ਲੜਦੇ। ਮੈਂ ਅੱਗੇ ਵੀ ਤੁਹਾਨੂੰ ਦੱਸ ਚੁੱਕਾ ਵਾਂ। ਇਸ ਕਰਕੇ
92 ਸੀਟਾਂ ਜਿੱਤਣ ਦੇ ਬਾਅਦ ਵੀ ਹਾਲੇ ਵੀ ਜਿਹੜੇ ਆ ਵਿਰੋਧੀ ਪਾਰਟੀਆਂ ਇਹੋ ਕਹਿੰਦੀਆਂ ਵੀ ਜਿਹੜੀ ਆਮ ਆਦਮੀ ਪਾਰਟੀ ਬਾਹਰੀ ਪਾਰਟੀ ਹੈ।
ਕਿਸ ਤਰ੍ਹਾਂ?
92 ਸੀਟਾਂ ਜਿੱਤਣ ਤੋਂ ਬਾਅਦ ਵੀ ਵਿਧਾਨ ਸਭਾ ਦੀਆਂ ਅਜੇ ਵੀ ਵਿਰੋਧੀ ਪਾਰਟੀਆਂ ਇਹੋ ਕਹਿੰਦੀਆਂ ਵਾ ਜਿਹੜੀ ਆਮ ਆਦਮੀ ਪਾਰਟੀ ਹੈ ਬਾਹਰੀ ਪਾਰਟੀ ਹੈ।
ਬਾਹਰੀ ਕਿਉਂ ਆ ਜੀ? ਤੁਸੀਂ ਦੱਸੋ ਵੀ ਮੋਦੀ ਤੁਹਾਡੇ ਇੱਥੇ ਪੰਜਾਬ ਦਾ ਜੰਮਿਆ ਵਾ? ਇੰਦਰਾ ਦੀ ਪਾਰਟੀ, ਕਾਂਗਰਸ ਪਾਰਟੀ ਲਾ ਲਓ, ਉਹਨਾਂ ਚੋਂ ਕਿਹੜਾ ਲੀਡਰ ਪੰਜਾਬ ਦਾ ਜੰਮਿਆ ਜੀ? ਤੁਸੀਂ ਦੱਸੋ ਨਾ ਜਵਾਬ, ਤੁਸੀਂ ਪੱਤਰਕਾਰ ਜੋ, ਸਿਆਣੇ ਜੋ, ਜਿੰਨੀਆਂ ਵੱਡੀਆਂ ਪਾਰਟੀਆਂ ਵਾ ਉਹਨਾਂ ਦਾ ਕਿਹੜਾ ਪੰਜਾਬ ਦਾ ਲੀਡਰ ਇੱਥੇ? ਸਿਰਫ ਇੱਕ ਖੇਤਰੀ ਪਾਰਟੀ ਸਰਦਾਰ ਬਾਦਲ ਸਾਹਿਬ ਨੇ ਬਣਾਈ ਸੀ। ਉਹ ਕੁਝ ਸਮਾਂ ਲੋਕਾਂ ਨੇ ਸਰਕਾਰ ਨੂੰ ਪਿਆਰ ਸਤਿਕਾਰ ਦਿੱਤਾ, ਪੰਜਾਬ ਵਾਲਿਆਂ ਨੇ ਬਹੁਤ ਪਿਆਰ ਸਤਿਕਾਰ, ਬਹੁਤ ਮੌਕੇ ਦਿੱਤੇ, ਪਰ ਉਹ ਪਾਰਟੀ ਜਿਹੜੀ ਪੰਥਕ ਕਹਿ ਕੇ ਬਣੀ ਸੀ, ਉਹਨਾਂ ਨੇ ਪੰਜਾਬ ਦੀ ਜਨਤਾ ਨੂੰ, ਪੰਜਾਬ ਦੀ ਆਵਾਮ ਨੂੰ ਹੋਰ ਦਿਸ਼ਾ ਦਿਖਾ ਦਿੱਤੀ, ਨਸ਼ਿਆਂ ਦੀ ਦਿਖਾ ਦਿੱਤੀ, ਗੈਂਗਸਟਰਾਂ ਦੀ ਦਿਖਾ ਦਿੱਤੀ, ਕਬਜ਼ੇ ਕਰ ਲਓ ਚੰਗੀਆਂ ਪ੍ਰਾਪਰਟੀਆਂ ਤੇ। ਤੇ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ ਪਤਾ ਚੱਲ ਗਿਆ ਕਿ ਇਹ ਜਿਹੜੀ ਪੰਥਕ ਪਾਰਟੀ ਕਹਿ ਕੇ ਬਣੀ ਆ, ਇਹ ਪੰਜਾਬ ਨੂੰ ਹੋਰ ਦਿਸ਼ਾ ਵੱਲ ਲੈ ਕੇ ਤੁਰ ਪਈ ਆ, ਤੇ ਲੋਕਾਂ ਉਹਨਾਂ ਨੂੰ ਵੀ ਸ਼ੀਸ਼ਾ ਵਿਖਾ ਦਿੱਤਾ ਵਾ। ਇਸ ਕਰਕੇ ਇੱਥੇ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਪੰਥਕ ਪਾਰਟੀ ਕੋਈ ਨਹੀਂ ਹੈਗੀ, ਸਾਰੀਆਂ ਇਹ ਆਪੋ ਆਪਣੀ ਰੋਟੀਆਂ ਸੇਕਣ ਵਾਲੀਆਂ ਪਾਰਟੀਆਂ ਵਾ। ਇਸ ਕਰਕੇ ਸਿਆਸਤ ਕਰਨਾ ਹਰ ਕਿਸੇ ਦਾ ਹੱਕ ਵਾ, ਪਰ ਪੰਥ ਦੇ ਨਾਂ ਤੇ ਵੋਟਾਂ ਨਹੀਂ ਮੰਗਣੀਆਂ ਚਾਹੀਦੀਆਂ।
ਕੀ ਲੱਗਦਾ ਕਿੰਨੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤ
ਸਮੇਂ ਵਿੱਚ ਨਸ਼ੇ ਨਹੀਂ ਬੰਦ ਹੋਏ ਪਾਰਟੀ ਕੋਲ?
ਵੇਖੋ ਜੀ, ਤੁਸੀਂ ਜਾਣਦੇ ਜੋ ਕਾਂਗਰਸ ਦੇ ਵੇਲੇ ਵੀ ਨਸ਼ੇ ਦਾ ਦੌਰ ਚੱਲਿਆ, ਅਕਾਲੀਆਂ ਵੇਲੇ ਖੂਬ ਸ਼ੁਰੂ ਹੋਇਆ, ਤੇ ਮਾਨ ਸਰਕਾਰ ਦਿਨ ਰਾਤ ਮਿਹਨਤ ਕਰਨ ਡਈ ਆ। 2 ਸਾਲਾਂ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਬੰਦਾ ਨਸ਼ੇੜੀ ਹੋਵੇ, ਪੰਜ ਜੀ ਰਾਖੀ ਕਰਨ ਵਾਲੇ ਹੋਣ, ਤਾਂ ਵੀ ਚੋਰੀ ਲੁੱਕ ਕੇ ਨਸ਼ਾ ਕਰ ਲੈਂਦਾ। ਤੇ ਮਾਨ ਸਰਕਾਰ ਬੈਠੀ ਕਿਤੇ ਇਸ ਤਰ੍ਹਾਂ ਤੇ ਨਹੀਂ ਇਕੱਲੇ ਇਕੱਲੇ ਬੰਦੇ ਤੇ ਕਲਫੂ ਲਾ ਸਕਦੀ।
ਪਰ ਹਲਕਾ ਖਡੂਰ ਸਾਹਿਬ ਦੇ ਲੋਕ ਕਹਿੰਦੇ ਆ ਕਿ ਭਾਈ ਅੰਮ੍ਰਿਤਪਾਲ ਜਿਹੜਾ ਨਸ਼ੇ ਬੰਦ ਕਰਾ ਦੂਗਾ।
ਉਹ ਵੇਖੋ ਲੋਕਾਂ ਦੀ ਸੋਚ ਵਾ, ਉਹ ਜਿਹੜੇ ਉਹਦੇ ਖਾਸ ਵਾ ਉਹਨਾਂ ਨੇ ਕਹਿਣਾ ਵਾ, ਚਲੋ ਉਹਨਾਂ ਦੀ ਸੋਚ ਨੂੰ ਉਹਨਾਂ ਨੂੰ ਸਲਾਮ। ਬਾਕੀ ਸਹੀ ਰਾਤ ਦਿਨ ਪਾਰਟੀ ਮਿਹਨਤ ਕਰਦੀ ਆ ਪੰਜਾਬ ਨੂੰ ਚੰਗੀ ਦਿਸ਼ਾ ਵਿਖਾਉਣ ਲਈ, ਚੰਗੇ ਬੰਨੇ ਖੜਨ ਵਾਸਤੇ।
ਸੰਧੂ ਸਾਹਿਬ, ਕਿੰਨੀ ਲੀਡ ਨਾਲ ਜਿੱਤਣਗੇ ਲਾਲਜੀਤ ਭੁੱਲਰ?
ਲਾਲਜੀਤ ਭੁੱਲਰ ਘੱਟੋ ਘੱਟ ਲੱਖ 1.25 ਲੱਖ ਵੋਟ ਤੇ ਅਸੀਂ ਆਸ ਰੱਖਦੇ ਹਾਂ, ਕਿਉਂਕਿ ਪੰਜਾਬ ਸਰਕਾਰ ਬਹੁਤ ਜਨਤਾ ਦੇ ਭਲੇ ਦੇ ਕੰਮ ਕੀਤੇ ਆ।
ਬਹੁਤ ਰਾਤ ਦਿਨ ਪਾਰਟੀ ਦੇ ਲੀਡਰ ਮਿਹਨਤ ਕਰਦੇ ਆ। ਅੱਜ ਤੱਕ ਕੋਈ ਸਾਡਾ ਲੀਡਰ ਕੋਈ ਕਰਪਟ ਵਿਖਾ ਦਿਓ, ਜੇ ਇੱਕ ਵਾਰ ਸ਼ੁਰੂਆਤ ਸਰਕਾਰ 'ਚ ਕਰਪਟ ਆਇਆ ਤਾਂ ਉਸੇ ਨਾਲ ਟੰਗ ਘੱਤਿਆ ਸੀ। ਤੇ ਇਸ ਕਰਕੇ ਸਰਕਾਰਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਜਿਹੜੀ ਪਬਲਿਕ ਦੇ ਹਿੱਤ ਲਈ ਕੰਮ ਕਰਨ, ਸਭ ਤੋਂ ਵੱਧ ਐਜੂਕੇਸ਼ਨ ਤੇ ਕੰਮ ਕਰਨ, ਜੇ ਐਜੂਕੇਸ਼ਨ ਬੱਚੇ ਕਰਦੇ ਉਹਨਾਂ ਨੂੰ ਜੌਬਾਂ ਦੇਣ। ਇਸ ਕਰਕੇ ਉਹ ਸਰਕਾਰ ਉਸ ਤਰਜ਼ ਤੇ ਕੰਮ ਕਰ ਰਹੀ ਹੈ। ਜਨਤਾ ਪੰਜਾਬ ਦੀ ਖੁਸ਼ ਵਾ, ਬਾਕੀ ਲੋਕਾਂ ਨੇ ਰੌਲਾ ਪਾਉਣਾ ਪਾਈ ਜਾਣਾ ਵਾ। ਐਰਕੀ 13 ਦੀ 13 ਸੀਟਾਂ ਅਸੀਂ ਜਿੱਤਣ ਵਾਲੇ ਆ।
ਧੰਨਵਾਦ ਜੀ।
ਤੀਰ ਨਿਸ਼ਾਨੇ ਤੇ ਹੈ, ਤੀਰ ਨਿਸ਼ਾਨੇ ਤੇ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। 1 ਤਰੀਕ ਨੂੰ ਜਦੋਂ ਝਾੜੂ ਵਾਲਾ ਬਟਨ ਦੱਬੋਗੇ, ਤੁਹਾਡੀ ਡਿਊਟੀ ਖਤਮ, ਮੇਰੀ ਡਿਊਟੀ ਸ਼ੁਰੂ, ਲਾਲਜੀਤ ਦੀ ਡਿਊਟੀ ਸ਼ੁਰੂ। ਦਿੱਲੀ ਜਾਊਗਾ ਤੁਹਾਡਾ ਪੁੱਤ, ਜਦੋਂ ਦਿੱਲੀ ਜਾ ਕੇ ਪਾਰਲੀਮੈਂਟ 'ਚ ਗੱਜੂਗਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਕੋਈ। ਮਾਝੇ ਦੀ ਸ਼ਕਤੀ ਦਿੱਲੀ ਭੇਜੋ। ਸੋ ਵੀਰੋ, ਏਕਾ ਰੱਖਿਓ, ਵੋਟ ਨਾ ਖਰਾਬ ਕਰ ਲਿਓ ਇੱਧਰ ਉੱਧਰ। ਆਪਣੇ ਕੋਲ ਹੀ ਹੈ ਸਰਕਾਰ 3 ਸਾਲ ਅੱਗੇ, ਉਦੋਂ 5 ਸਾਲ ਫੇਰ ਅੱਗੇ, ਉਦੋਂ 5 ਸਾਲ ਫੇਰ ਅੱਗੇ। ਆਪਣੇ ਕੋਲ ਹੀ ਹੈ, ਲੋਕਾਂ ਦੀ ਪਹਿਲੀ ਵਾਰ ਤਾਂ ਸਰਕਾਰ ਬਣੀ ਹੈ। ਕੰਮ ਤਾਂ ਆਪਾਂ ਹੀ ਕਰਨੇ ਆ, ਇੱਧਰ ਉੱਧਰ ਵੋਟ ਨਾ ਖਰਾਬ ਕਰ ਲਿਓ। ਲਾਲਜੀਤ ਨੂੰ ਪਾ ਕੇ ਵੋਟ ਦਾ ਵੀ ਮੁੱਲ ਪਵਾਓ ਔਰ ਨਾਲ ਉਹ ਤੋਂ ਬਾਅਦ ਫਿਰ ਕੰਮ ਕਰਨ ਦਾ ਨਜ਼ਾਰਾ ਮੈਨੂੰ ਵੀ ਆਊਗਾ ਕਿ ਹਾਂ ਬਈ। 2 ਸਾਲ ਦੀ ਇਮਾਨਦਾਰੀ ਜਿਹਦੀ ਸਹੁੰ ਨਹੀਂ ਖਾਂਦੇ ਤੁਸੀਂ, ਮੈਨੂੰ ਪੈ ਰਹੀ ਹੈ। ਮੈਂ ਦੱਸੂ ਮੇਰੇ ਇਹਨਾਂ ਨੂੰ, ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੁੱਟਦਾ, ਓਨਾ ਚਿਰ ਮੈਂ ਅੱਕਦਾ ਨਹੀਂ, ਥੱਕਦਾ ਨਹੀਂ, ਮੈਂ ਤਾਂ ਹਰੇਕ ਤੇ ਜਾਊਂਗਾ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ। ਫਿਰ ਅਕਾਲੀ ਦਲ ਦੀ ਫੱਟੀ ਸੁਖਬੀਰ, ਮਜੀਠੀਏ ਤੇ ਵਿਰਸੇ ਹੋਰਾਂ ਨੇ ਬੋਚੀ ਹੈ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ। ਹਾਏ ਜਦੋਂ ਜਦੋਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ, ਇਨਕਲਾਬ।
ਤੁਹਾਡੇ ਭਰਾ ਦਾ ਗਲ ਬੈਠਾ, ਸਵੇਰੇ 5 ਵਜੇ ਤੋਂ ਲੋਕਾਂ ਦੇ ਵਿੱਚ ਜਾਣ ਲੱਗ ਪੈਂਦੇ ਆ, ਰਾਤ ਦੇ 2-2 ਵਜਦੇ ਆ, ਭਾਵੇਂ ਮੈਡੀਸਨ ਦਵਾਈਆਂ ਲੈ ਕੇ ਬੋਲੀਦਾ ਤਾਂ ਵੀ ਗਲਾ ਉਸੇ ਤਰ੍ਹਾਂ ਖਰਾਬ ਹੈ। ਤੁਹਾਡੇ ਪਿਆਰ ਨੂੰ, ਤੁਹਾਡੇ ਸਤਿਕਾਰ ਨੂੰ ਸਿਜਦਾ ਕਰਦੇ ਆ। ਉਹ ਤਰਨ ਤਾਰਨ ਵਾਲਿਓ, ਸਭ ਤੋਂ ਵਧਾ ਦਿਓਗੇ ਲੀਡ, ਜਿਤਾ ਦਿਓਗੇ ਤਰਨ ਤਾਰਨ ਵਾਲਿਓ? ਅੱਜ।